ਇੱਥੇ ਹੀ ਘੁੰਮੀ ਜਾਂਦੇ ਨੇ ਜਿੱਥੇ ਆਪਾਂ ਬੈਠੇ ਹਾਂ। ਇੱਕ ਉਹ ਨੇ ਬਜ਼ੁਰਗ ਜਿਹਨੇ ਸ਼ੁਭ ਕਰਮ ਕਰੇ ਨੇ, ਨੇਕ ਕਰੀਆਂ ਕਮਾਈਆਂ ਤੇ ਨਾਮ ਜਪਿਆ ਤੇ ਸਾਧੂ ਮਹਾਂਪੁਰਸ਼ਾਂ ਦਾ ਆਦਰ ਕਰਿਆ, ਗੁਰਮੁਖਾਂ ਦਾ ਸਤਿਕਾਰ ਕਰਿਆ, ਬਾਣੀ ਪੜ੍ਹੀ ਹੈ, ਉਹ ਪੁੰਨਾਂ ਦੇ ਫਲ ਨਾਲ ਦੇਵ ਗੰਧਰਵ ਲੋਕ, ਗੰਧਰਵ ਲੋਕ, ਪਰ ਪਿੱਤਰ ਲੋਕ, ਸਵਰਗ, ਇੰਦਰ ਲੋਕ, ਕਰਮਦੇਵ ਲੋਕ, ਅਜਾਨ ਦੇਵ ਲੋਕ, ਗਿਆਰਾਂ ਸਵਰਗ ਨੇ, ਜਿੱਥੇ ਜਿਹੀ ਜੀ ਕਿਸੇ ਦੀ ਘਾਲ ਕਮਾਈ ਹੋ ਜੇ ਤਾਂ ਚਲੇ ਜਾਂਦਾ। ਉਹਨਾਂ ਦਾ ਕਨੈਕਸ਼ਨ ਸਾਡੇ ਨਾਲ ਜੁੜਿਆ ਰਹਿੰਦਾ ਜਦ ਤੱਕ ਉਹ ਦੇਵ ਜੂਨੀ 'ਚ ਰਹਿੰਦੇ। ਉਹ ਸਾਡੇ ਉੱਤੇ ਨਿਗਾਹ ਰੱਖਦੇ ਨੇ ਉਹ ਬਜ਼ੁਰਗ। ਜਦ ਕੋਈ ਮਾੜਾ ਕੰਮ ਹੋਣ ਹੁੰਦਾ ਹੈ, ਉਸੇ ਵੇਲੇ ਬਚਾਓ ਕਰ ਦਿੰਦੇ ਨੇ ਕਿਸੇ ਨਾ ਕਿਸੇ ਤਰ੍ਹਾਂ। ਕੋਈ ਸੁਪਨੇ 'ਚ ਦੱਸ ਜਾਂਦੇ ਨੇ, ਕੁਛ ਵੈਸੇ ਕਰ ਦਿੰਦੇ ਨੇ। ਉਹ ਸਾਡੀ ਰਾਖੀ ਕਰਦੇ ਆ। ਤੇ ਰਹਿਤਨਾਮੇ 'ਚ ਆਉਂਦਾ ਵੀ ਜੇ ਕੋਈ ਤਮਾਕੂ ਖਾ ਲੇ ਤਾਂ ਉਹ ਜਿਹੜੇ ਦੇਵ ਪਿੱਤਰ ਨੇ ਉਹ ਛੱਡ ਜਾਂਦੇ ਨੇ, ਬੇਦਾਵਾ ਦੇ ਦਿੰਦੇ ਨੇ। ਕਿਉਂ ਦਿੰਦੇ ਨੇ? ਕਿ ਨਲਾਇਕ ਪੁੱਤਰ ਮੇਰੀ ਕੁਲ ਵਿੱਚ ਆ ਗਿਆ, ਇਹ ਮੇਰੇ ਪੁੰਨ ਖਤਮ ਕਰ ਦੂ। ਕਿਉਂਕਿ ਜਿਹੜਾ ਤਮਾਕੂ ਦਾ ਸੇਵਨ ਹੈ ਸੌ ਕੁਛ ਕੁਲਾਂ ਤੱਕ ਜਾਂਦਾ, ਪਹਿਲੀਆਂ ਤੱਕ ਵੀ ਜਾਂਦਾ, ਪਿਛਲੀਆਂ ਤੇ ਵੀ ਜਾਂਦਾ। ਜਿਹੜੀਆਂ ਆਉਣ ਵਾਲੀਆਂ ਉਹਨਾਂ 'ਚ ਤਾਂ ਕੈਂਸਰ ਪੈਦਾ ਕਰਦਾ ਹੈ, ਬਲੱਡ ਦੇ ਅੰਦਰ ਬਿਮਾਰੀ ਪੈਦਾ ਕਰਦਾ। ਜਿਹੜੀਆਂ ਲੰਘ ਗਈਆਂ ਥੋੜੇ ਬਹੁਤੇ ਪੁੰਨ ਕਰਕੇ, ਜੇ ਉਹ ਨਾ ਛੱਡਣ ਉਹਨਾਂ ਨੂੰ ਨਰਕਾਂ 'ਚ ਜਾਣਾ ਪੈਂਦਾ। ਸੋ ਕਹਿੰਦੇ ਇਸ ਕਰਕੇ ਜਿਹੜਾ ਤਮਾਕੂ ਹੈ ਇੰਨਾ ਇਹ ਮਾੜੀ ਚੀਜ਼ ਹੈ। ਪਾਣੀ ਤਾ ਕੇ ਹਾਥ ਕੋ ਮਦਰਾ ਸਮਗਦਾ ਹੈ। ਜੇ ਉਹਦੇ ਹੱਥ ਦਾ ਪਾਣੀ ਪੀ ਲਓ ਤਾਂ ਜਿਹਾ ਜਿਹਾ ਸ਼ਰਾਬ ਪੀ ਦੀ, ਜਿਹਾ ਜਿਹਾ ਪਾਣੀ ਪੀ ਲੈ। ਕਹਿੰਦੇ ਜੀ ਫਿਰ ਸ਼ਰਾਬ ਦਾ ਕਿੰਨਾ ਦੋਸ਼ ਹੈ? ਕਹਿੰਦੇ ਮਦਰਾ ਦੈਤੀ ਸਪਤ ਕੁਲ, ਸੱਤ ਕੁਲਾਂ ਦੇ ਵਿੱਚ ਇਹ ਨਾਸ਼ ਕਰੇਗੀ, ਬਲੱਡ ਵਿੱਚ ਚਲੀ ਜਾਏਗੀ, ਜਿਹੜਾ ਜੀਨ ਹੈ ਸਾਡੇ ਅੰਦਰ ਉਹ ਇਫੈਕਟ ਹੋ ਜਾਏਗਾ, ਡੈਮੇਜ ਹੋ ਜਾਏਗਾ, ਕੁਲ ਦਾ ਸੁਭਾਅ ਬਦਲ ਜਾਏਗਾ। ਉਹ ਜਿਹੜੇ ਸਾਡੇ ਬਜ਼ੁਰਗਾਂ ਦੇ ਜਿਹਨੂੰ ਖਾਨਦਾਨ ਕਹਿੰਦੇ ਨੇ, ਖਾਨਦਾਨ 'ਚ ਫਰਕ ਪੈ ਜਾਏਗਾ, ਰਹੁ ਰੀਤਾਂ ਬਦਲ ਜਾਣਗੀਆਂ। ਸੱਤ ਕੁਲਾਂ ਤੱਕ ਨਾਸ਼ ਕਰੇਗੀ। ਭੰਗ ਦੇ ਤਨ, ਭੰਗ ਇੱਕ ਤਨ ਦਾ ਨਾਸ਼ ਕਰਦੀ ਹੈ। ਜਗਤ ਜੂਠ ਸੱਤ ਕੁਲ ਦਾ ਹੈ, ਜਗਤ ਜੂਠ ਹੈ ਜਿਹੜੀ ਤਮਾਕੂ ਹੈ, ਸੌ ਕੁਲ ਤੱਕ ਮਾਰ ਕਰਦੀ ਹੈ। ਦਸਵੀਂ ਕੁਲ ਜਦ ਸਾਡੀ ਆਏਗੀ, ਅੱਜ ਤੋਂ ਦਸਵਾਂ ਪੋਤਾ ਪੜੋਤਾ ਆਏਗਾ, ਉਸ ਵੇਲੇ ਜੀਨ ਉਹਦਾ ਬਿਲਕੁਲ ਮਰ ਚੁੱਕਿਆ ਹੋਏਗਾ। ਜੇ ਜੀਨ ਨਾ ਮਰੇ ਤਾਂ ਕਣਕਾਂ ਦੇ ਵਿੱਚ ਜਾਣਦੇ ਨੇ ਸਾਰੇ ਜੀਨ ਕੀ ਹੁੰਦਾ। ਹਾਈਬ੍ਰਿਡ ਕਣਕ ਜੱਦੀ ਆਈ ਹੈ, ਜੀਨ ਨੇ ਇਹਦੇ ਚ ਇੰਜੈਕਟ ਕਰਿਆ ਹੋਇਆ। ਇਸੇ ਤਰ੍ਹਾਂ ਸਾਡੇ ਅੰਦਰ ਜੀਨ ਹੈ, ਜਿਹਨੂੰ ਨਸਲ ਕਹਿੰਦੇ ਨੇ, ਖਾਨਦਾਨ ਕਹਿੰਦੇ ਨੇ ਵੀ ਇਹ ਫਲਾਣੇ ਖਾਨਦਾਨ ਨਾਲ ਸੰਬੰਧ ਰੱਖਦਾ।
ਇਹ ਫਲਾਣੇ ਬਾਦਸ਼ਾਹ ਨਾਲ ਸੰਬੰਧ ਰੱਖਦਾ ਹੈ, ਉਹਨੂੰ ਦੇਖ ਕੇ ਸੁਭਾਅ ਪਤਾ ਲੱਗ ਜਾਂਦਾ ਵੀ ਇਹ ਪਿੰਡ ਦਾ ਸੁਭਾਅ ਹੈ, ਇਹ ਸ਼ਾਹੀ ਪਿੰਡ ਹੈ, ਰਾਜਿਆਂ ਦੇ ਔਲਾਦ ਦਾ ਪਿੰਡ ਹੈ। ਚੋਰਾਂ ਡਾਕੂਆਂ ਦੀ ਔਲਾਦ ਦਾ ਹੋਵੇ, ਉਹਦਾ ਪਤਾ ਲੱਗ ਜਾਂਦਾ ਵੀ ਇਹ ਨਹੀਂ ਵਰਤਣ ਵਾਲੇ, ਕਿਉਂਕਿ ਇਹਨਾਂ ਦਾ ਖਾਨਦਾਨ ਜਿਹੜਾ ਹੈ ਗਲਤ ਚੱਲਿਆ ਆ ਰਿਹਾ। ਉਹ ਜੀਨ ਹੁੰਦੀ ਹੈ ਸਾਡੇ ਅੰਦਰ, ਜੀਨ ਜੇ ਇਫੈਕਟ ਹੋ ਗਈ ਤਾਂ ਕੁਲ ਬਦਲ ਗਈ, ਜੇ ਨਾ ਹੋਈ ਤਾਂ ਜਿਹੜਾ ਦਸਵਾਂ ਪੋਤਾ ਪੜੋਤਾ ਆਏਗਾ ਉਹ ਦਸਵੇਂ ਬਾਬੇ ਵਰਗਾ ਹੁੰਦਾ ਹੂਬਹੂ, ਉਹੀ ਸੁਭਾਅ ਹੁੰਦਾ ਹੈ। ਸੋ ਕਹਿੰਦੇ ਵੀ ਇਹ ਸੌ ਕੁਲਾਂ ਦਾ ਨਾਸ਼ ਕਰ ਦਿੰਦਾ। ਜਗਤ ਝੂਠ ਸਤ ਕੁਲ ਦੇ, ਸਤ ਕਹਿੰਦੇ ਨੇ ਸੌ ਨੂੰ, ਨਿੰਦਾ ਦੇ ਅਨੇਕ। ਨਿੰਦਿਆ ਜਿਹੜੀ ਹੈ ਗਿਣਤੀ ਮਿਣਤੀ ਤੋਂ ਬਾਹਰ ਨੁਕਸਾਨ ਪਹੁੰਚਾਉਂਦੀ ਹੈ। ਇਸੇ ਕਰਕੇ ਬਾਣੀ ਦੇ ਵਿੱਚ ਵਾਰ-ਵਾਰ ਆਉਂਦਾ ਹੈ, ਜੇ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਕਹਿੰਦੇ ਉਹਦੀ ਤਾਂ ਮਾਂ ਵਿਧਵਾ ਹੋ ਜਾਂਦੀ ਹੈ, ਐਸਾ ਨਲਾਇਕ ਪੁੱਤਰ ਤਾਂ ਨਾ ਜੰਮਦੀ ਜਿਹਦੇ ਨਾਲ ਕੁਲਾਂ ਵੀ ਨਰਕਾਂ ਚ ਲੈ ਜਾਂਦੀਆਂ। ਸੋ ਇਸ ਤਰ੍ਹਾਂ ਦੇ ਨਾਲ ਜਦ ਸਤਸੰਗ ਦੇ ਵਿੱਚ ਆਉਂਦੇ ਆ, ਇੱਥੇ ਦੇਵਤੇ ਹੋਣ ਕਰਕੇ ਇੰਨਾ ਫਲ ਮਿਲਦਾ ਹੈ। ਗੁਰੂ ਹੁੰਦੇ ਨੇ ਤੇ ਉਹਦੇ ਦਰਸ਼ਨ ਕਰਨ ਵਾਸਤੇ ਸਵਰਗਾਂ ਦੇ ਦੇਵਤੇ, ਅਠਾਹਠ ਤੀਰਥਾਂ ਦੇ ਅਭਿਮਾਨੀ ਦੇਵਤੇ, ਗੰਗਾ ਵਗੈਰਾ ਜੋ ਹਨ, ਉਹ ਸਾਰੇ ਜਿਵੇਂ ਆਪਾਂ ਦੁਕਾਨਾਂ ਲਾ ਲਈਏ ਬਾਹਰਲੇ ਪਾਸੇ, ਉਹ ਦੁਕਾਨਾਂ ਲਾ ਕੇ ਬਹਿ ਜਾਂਦੇ ਨੇ ਵੀ ਮੇਰੇ ਕੋਲ ਆਹ ਫਲ ਹੈ, ਜੇ ਕੋਈ ਮੰਗੇਗਾ ਮੈਂ ਦੇ ਦਾਂਗਾ। ਕਿਉਂਕਿ ਤੀਰਥ ਕੀ ਹੈ ਇੱਕ ਫਲ, ਸੰਤ ਮਿਲੇ ਫਲ ਚਾਰ। ਤੀਰਥ ਤੋਂ ਸਿਰਫ ਇੱਕ ਫਲ ਮਿਲਦਾ ਹੈ, ਸੰਤਾਂ ਤੋਂ ਚਾਰ ਮਿਲਦੇ ਆ। ਗੁਰੂ ਮਿਲੇ ਫਲ ਅਨੇਕ ਹੈ, ਕਹਿਤ ਕਬੀਰ ਵਿਚਾਰ। ਜਿਹੜੇ ਸਾਡੇ ਬਜ਼ੁਰਗ ਗਏ ਹੋਏ ਨੇ ਸਵਰਗ ਲੋਕਾਂ 'ਚ, ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਬਜ਼ੁਰਗ ਭੂਤ ਪ੍ਰੇਤ ਬਣ ਜਾਂਦੇ ਨੇ, ਇੱਥੇ ਹੀ ਘੁੰਮੀ ਜਾਂਦੇ ਨੇ ਜਿੱਥੇ ਆਪਾਂ ਬੈਠੇ ਹਾਂ। ਇੱਕ ਉਹ ਨੇ ਬਜ਼ੁਰਗ ਜਿਨ੍ਹਾਂ ਨੇ ਸ਼ੁਭ ਕਰਮ ਕਰੇ ਨੇ, ਨੇਕ ਕਰੀਆਂ ਕਮਾਈਆਂ ਤੇ ਨਾਮ ਜਪਿਆ ਤੇ ਸਾਧੂ ਮਹਾਂਪੁਰਸ਼ਾਂ ਦਾ ਆਦਰ ਕਰਿਆ, ਗੁਰਮੁਖਾਂ ਦਾ ਸਤਿਕਾਰ ਕਰਿਆ, ਬਾਣੀ ਪੜ੍ਹੀ ਹੈ, ਉਹ ਪੁੰਨਾਂ ਦੇ ਫਲ ਨਾਲ ਦੇਵ ਗੰਧਰਵ ਲੋਕ, ਗੰਧਰਵ ਲੋਕ, ਪਰ ਪਿੱਤਰ ਲੋਕ, ਸਵਰਗ, ਇੰਦਰ ਲੋਕ, ਕਰਮਦੇਵ ਲੋਕ, ਅਜਾਨ ਦੇਵ ਲੋਕ, ਗਿਆਰਾਂ ਸਵਰਗ ਨੇ, ਜਿੱਥੇ ਜਿਹੀ ਜੀ ਕਿਸੇ ਦੀ ਘਾਲ ਕਮਾਈ ਹੋ ਜੇ ਤਾਂ ਚਲੇ ਜਾਂਦਾ। ਉਹਨਾਂ ਦਾ ਕਨੈਕਸ਼ਨ ਸਾਡੇ ਨਾਲ ਜੁੜਿਆ ਰਹਿੰਦਾ ਜਦ ਤੱਕ ਉਹ ਦੇਵ ਜੂਨੀ 'ਚ ਰਹਿੰਦੇ। ਉਹ ਸਾਡੇ ਉੱਤੇ ਨਿਗਾਹ ਰੱਖਦੇ ਨੇ ਉਹ ਬਜ਼ੁਰਗ। ਜਦ ਕੋਈ ਮਾੜਾ ਕੰਮ ਹੋਣ ਹੁੰਦਾ ਹੈ, ਉਸੇ ਵੇਲੇ ਬਚਾਓ ਕਰ ਦਿੰਦੇ ਨੇ ਕਿਸੇ ਨਾ ਕਿਸੇ ਤਰ੍ਹਾਂ। ਕੋਈ ਸੁਪਨੇ 'ਚ ਦੱਸ ਜਾਂਦੇ ਨੇ, ਕੁਛ ਵੈਸੇ ਕਰ ਦਿੰਦੇ ਨੇ। ਉਹ ਸਾਡੀ ਰਾਖੀ ਕਰਦੇ ਆ। ਤੇ ਰਹਿਤਨਾਮੇ 'ਚ ਆਉਂਦਾ ਵੀ ਜੇ ਕੋਈ ਤਮਾਕੂ ਖਾ ਲੇ ਤਾਂ ਉਹ ਜਿਹੜੇ ਦੇਵ ਪਿੱਤਰ ਨੇ ਉਹ ਛੱਡ ਜਾਂਦੇ ਨੇ, ਬੇਦਾਵਾ ਦੇ ਦਿੰਦੇ ਨੇ। ਕਿਉਂ ਦਿੰਦੇ ਨੇ? ਕਿ ਨਲਾਇਕ ਪੁੱਤਰ ਮੇਰੀ ਕੁਲ ਵਿੱਚ ਆ ਗਿਆ, ਇਹ ਮੇਰੇ ਪੁੰਨ ਖਤਮ ਕਰ ਦੂ। ਕਿਉਂਕਿ ਜਿਹੜਾ ਤਮਾਕੂ ਦਾ ਸੇਵਨ ਹੈ ਸੌ ਕੁਛ ਕੁਲਾਂ ਤੱਕ ਜਾਂਦਾ, ਪਹਿਲੀਆਂ ਤੱਕ ਵੀ ਜਾਂਦਾ, ਪਿਛਲੀਆਂ ਤੇ ਵੀ ਜਾਂਦਾ।